ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿੱਖ ਮਾਨਸਿਕਤਾ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਅਹੁਦਾ ਬਹੁਤ ਮਹੱਤਵਪੂਰਨ ਹੈ, ਬਹੁਤ ਸਤਿਕਾਰਯੋਗ ਹੈ, ਬਹੁਤ ਸਨਮਾਨਯੋਗ ਹੈ। ਕਿਉਂ ਨਾ ਹੋਵੇ, ਬਾਬਾ ਬੁੱਢਾ ਜੀ ਦੇ ਵਾਰਸ ਮੰਨਿਆ ਜਾਂਦਾ ਇਹਨਾਂ ਨੂੰ। ਔਰ ਬਾਬਾ ਬੁੱਢਾ ਜੀ ਨੂੰ ਸ੍ਰੀ ਗੁਰੂ ਅਰਜਨ ਦੇਵ ਨੇ ਜਦੋਂ ਆਦਿ ਗ੍ਰੰਥ ਦੀ ਸਥਾਪਨਾ ਕੀਤੀ ਸੀ, ਉਦੋਂ ਪਹਿਲੇ ਗ੍ਰੰਥੀ ਨਿਯੁਕਤ ਕੀਤਾ ਸੀ। ਉਸ ਦੇ ਵਾਰਸ ਹੁੰਦੇ ਨੇ ਹੈੱਡ ਗ੍ਰੰਥੀ। ਹੋਰ ਸੁਣੋ, ਜਿਹੜੇ ਭਾਈ ਮਨੀ ਸਿੰਘ ਵਰਗੇ ਸ਼ਹੀਦਾਂ ਦੀ, ਜਿਨ੍ਹਾਂ ਨੇ ਹਕੂਮਤ ਨਾਲ ਟੱਕਰ ਲਈ ਹੈੱਡ ਗ੍ਰੰਥੀ ਹੁੰਦਿਆਂ ਤੇ ਫਿਰ ਬੰਦ-ਬੰਦ ਕਟਵਾਏ, ਉਸ ਦੇ ਵਾਰਸ ਹੁੰਦਾ ਸਾਡਾ ਹੈੱਡ ਗ੍ਰੰਥੀ। ਲੇਕਿਨ ਹੈੱਡ ਗ੍ਰੰਥੀ ਜੇ ਕੋਰਟ 'ਚ ਜਾਂਦਾ, ਹਾਈ ਕੋਰਟ 'ਚ ਜਾਂਦਾ, ਦੁਨਿਆਵੀ ਕੋਰਟ 'ਚ ਜਾਂਦਾ, ਤਾਂ ਇਸ ਸੰਸਥਾ ਦੇ ਵਕਾਰ ਨੂੰ ਸੱਟ ਤਾਂ ਲੱਗਦੀ ਹੈ। ਇਹ ਤਾਂ ਇੱਕ ਬਹੁਤ ਵੱਡੀ ਗੱਲ ਹੈ। ਹਾਂ, ਇਹ ਸਵਾਲ ਜ਼ਰੂਰ ਹੈ ਕਿ ਉਹ ਕੋਰਟ 'ਚ ਜਾਣਾ ਕਿਉਂ ਪਿਆ, ਇਹ 'ਤੇ ਵੀ ਗੱਲ ਕਰਨੀ ਹੈ। ਸਵਾਲ ਤਾਂ ਇਹ ਵੀ ਹੈ ਕਿ ਸਾਡੇ ਜਿਹੜੇ ਜਥੇਦਾਰ ਨੇ ਉਹ ਮਾਨਸਿਕ ਪੱਖੋਂ ਇੰਨੇ ਮਜ਼ਬੂਤ ਕਿਉਂ ਨਹੀਂ ਹੁੰਦੇ? ਕੀ ਕਾਰਨ ਹੈ? ਛੋਟੀਆਂ-ਛੋਟੀਆਂ ਗੱਲਾਂ, ਸੱਚੇ ਸੁੱਚੇ ਕਿਰਦਾਰ ਦੇ ਹੋਣ, ਨਿਡਰ ਹੋਣ, ਕਿੱਧਰ ਚਲੇ ਗਏ ਅਜਿਹੇ ਗ੍ਰੰਥੀ ਜਾਂ ਜਥੇਦਾਰ? ਵੱਡੇ ਸਵਾਲ ਨੇ ਸਾਡੇ ਸਾਹਮਣੇ। ਖੈਰ, ਗੱਲ ਤਾਂ ਇਹ ਹੈ, ਹਾਲਾਂਕਿ ਉਹਨਾਂ ਨੇ ਪਟੀਸ਼ਨ ਵਾਪਸ ਲੈ ਲਈ ਗਿਆਨੀ ਰਘਬੀਰ ਸਿੰਘ ਨੇ, ਲੇਕਿਨ ਵੱਡੇ ਸਵਾਲ ਖੜ੍ਹੇ ਹੋ ਗਏ ਜਿਹਤੇ ਚਰਚਾ ਕਰਨੀ ਬਣਦੀ ਹੈ। ਅੱਜ ਆਪਾਂ ਚਰਚਾ ਕਰਨੀ ਹੈ ਇਸੇ ਗੱਲ ਤੇ, ਤੇ ਨਾਲੇ ਗੱਲ ਕਰਨੀ ਹੈ ਕਿ ਕਿਉਂ, ਕੀ ਕਾਰਨ ਹੈ ਕਿ ਗਿਆਨੀ ਰਘਬੀਰ ਸਿੰਘ ਨੂੰ ਹਾਈ ਕੋਰਟ ਜਾਣਾ ਪਿਆ, ਕੀ ਕਾਰਨ ਹੈ ਜਿਹੜੇ ਸ਼੍ਰੋਮਣੀ ਕਮੇਟੀ ਦੇ ਹਾਕਮ ਨੇ ਉਹ ਇਹੋ ਜਿਹੇ ਹਾਲਾਤ ਕਿਉਂ ਪੈਦਾ ਕਰ ਰਹੇ ਨੇ। ਉਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਗੱਲ ਤਾਂ ਇਹ ਵੀ ਕਰਨੀ ਹੈ ਕਿ ਲਗਾਤਾਰ ਕਿਉਂ ਕਿਉਂ ਜਥੇਦਾਰਾਂ ਤੇ, ਪ੍ਰੋਫੈਸਰ ਮਨਜੀਤ ਸਿੰਘ ਤੋਂ ਸ਼ੁਰੂ ਕਰ ਲਈਏ ਜੇ ਗੱਲ, ਉੱਨੀ ਸੌ ਛਿਆਨਵੇਂ ਤੋਂ, ਫਿਰ ਗਿਆਨੀ ਰਣਜੀਤ ਸਿੰਘ ਉੱਨੀ ਸੌ ਨੜਿਨਵੇਂ, ਗਿਆਨੀ ਪੂਰਨ ਸਿੰਘ, ਗਿਆਨੀ ਗੁਰਮੁਖ ਸਿੰਘ, ਗਿਆਨੀ ਰਾਮ ਸਿੰਘ, ਲਗਾਤਾਰ ਦੁਰਵਰਤੋਂ ਵੀ ਹੁੰਦੀ ਹੈ, ਇਹਨਾਂ ਦੇ ਇਹਨਾਂ ਦੇ ਅਹੁਦੇ ਦਾ ਵਕਾਰ ਵੀ ਘਟਾਇਆ ਜਾਂਦਾ। ਇਹ ਸਾਰੀ ਗੱਲਬਾਤ ਕਰਨੀ ਹੈ ਇਸ ਵੀਡੀਓ ਦੇ ਵਿੱਚ। ਕਾਰਨ ਵੀ ਦੇਖਣਾ ਕੀ ਕਾਰਨ ਹੋਇਆ, ਇਮੀਡੀਏਟ ਉਹਨਾਂ ਨੇ ਪਟੀਸ਼ਨ ਕਿਉਂ ਪਾਈ, ਵਾਪਸ ਕਿਉਂ ਲਈ, ਇਹ ਸਾਰੀਆਂ ਗੱਲਾਂ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਵੋ। ਦੇਖੋ, ਪਹਿਲਾਂ ਤਾਂ ਜਾਣਕਾਰੀ ਤੁਹਾਨੂੰ ਦੇ ਦਾਂ ਕਿ ਪਟੀਸ਼ਨ ਪਾਈ ਗਿਆਨੀ ਰਘਬੀਰ ਸਿੰਘ ਨੇ ਹਾਈ ਕੋਰਟ ਦੇ ਵਿੱਚ, ਕੀ ਕਿਹਾ ਉਹਦੇ 'ਚ? ਕਹਿੰਦੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਨੇ ਇਹ ਮੈਨੂੰ ਖਤਰਾ ਹੈ ਕਿ ਜਿਹੜਾ ਮੈਂ ਮੌਜੂਦਾ ਅਹੁਦਾ ਮੇਰਾ ਹੈੱਡ ਗ੍ਰੰਥੀ ਦਾ, ਉਹ ਵੀ ਮੇਰੇ ਉਹਦੇ ਚੋਂ ਉਤਾਰ ਦੇਣਗੇ, ਮੈਨੂੰ ਹਟਾ ਦੇਣਗੇ, ਕਿਉਂਕਿ ਜਿਵੇਂ ਪਹਿਲਾਂ ਹਟਾਇਆ। ਪਹਿਲਾਂ ਕਦੋਂ ਹਟਾਇਆ? ਮਾਰਚ ਦੇ ਵਿੱਚ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਹਟਾ ਦਿੱਤਾ ਗਿਆ ਸੀ। ਕਹਿੰਦੇ ਧਾਮੀ ਸਾਹਿਬ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੂੰ ਦੁਨੀਆ ਕਹਿੰਦੀ ਹੈ ਬੜੇ ਇਮਾਨਦਾਰ ਨੇ, ਪਰ ਮੈਂ ਸਮਝਦਾ ਹਾਂ ਜੋ ਨੁਕਸਾਨ ਹਰਜਿੰਦਰ ਸਿੰਘ ਧਾਮੀ ਦੇ ਹੁੰਦੇ ਅਕਾਲ ਤਖਤ ਸਾਹਿਬ ਦਾ ਤੇ ਹੋਰ ਸੰਸਥਾਵਾਂ ਦਾ ਹੋਇਆ, ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਿਸਟਰੀ 'ਚ ਪਹਿਲਾਂ ਨਹੀਂ ਹੋਇਆ ਕਦੇ। ਇੰਨੇ ਕਮਜ਼ੋਰ, ਇੰਨੇ ਗੁਲਾਮ ਬਿਰਤੀ ਦੇ ਹੋ ਗਏ ਉਹ, ਮਤਲਬ ਕਿ ਜੋ ਕਿਹਾ ਜਾਂਦਾ ਉਵੇਂ ਹੀ ਹੋ ਰਿਹਾ। ਛੱਬੀ ਦਿਨਾਂ 'ਚ ਤਿੰਨ ਜਥੇਦਾਰ ਉਤਾਰ ਦਿੱਤੇ ਗਏ। ਕੀ ਉਹਨਾਂ ਦਾ ਆਪਦਾ ਕਿਸ ਕਿਸਮ ਦਾ ਉਹਨਾਂ ਦਾ ਰੋਲ ਰਿਹਾ, ਭੂਮਿਕਾ ਰਹੀ, ਇਹ ਸਾਰੀ ਗੱਲਬਾਤ ਜਿਹੜੀ ਆਪਣੇ ਆਪ 'ਚ ਵੱਡੇ ਸਵਾਲ ਪੈਦਾ ਕਰਦੀ ਹੈ। ਖੈਰ, ਆਪਾਂ ਪਹਿਲਾਂ ਤਾਂ ਗੱਲ ਇਹ ਕਰ ਲਈਏ ਕਿ ਉਹਨਾਂ ਤੇ ਉਹਨਾਂ ਨੇ ਕਿਹਾ ਕਿ ਜੀ ਧਾਮੀ ਸਾਹਿਬ, ਫੇਰ ਦੂਜੇ ਪਾਸੇ ਪ੍ਰਤਾਪ ਸਿੰਘ, ਚਾਰ ਪੰਜ ਨੌ ਲੈ ਕੇ ਕਹਿੰਦੇ ਮੈਨੂੰ ਖਦਸ਼ਾ ਹੈ ਕਿ ਉਤਾਰ ਦੇਣਗੇ ਤੇ ਇਹ ਕੋਈ ਐਕਸ਼ਨ ਲੈਣ ਉਸ ਤੋਂ ਪਹਿਲਾਂ ਸੁਣਵਾਈ ਹੋਣੀ ਚਾਹੀਦੀ ਹੈ। ਜਾਣੀ ਦੁਨਿਆਵੀ ਕੋਰਟ, ਸੰਸਾਰਕ ਕੋਰਟ ਦੇ ਵਿੱਚ ਸਾਡੇ ਸਾਬਕਾ ਜਥੇਦਾਰ ਔਰ ਹੈੱਡ ਗ੍ਰੰਥੀ ਸਾਹਿਬ ਪਹੁੰਚ ਕੇ ਇਹ ਕਹਿ ਕੇ ਕਿ ਜੀ ਮੇਰੀ ਸੁਣਵਾਈ ਹੋਣੀ ਚਾਹੀਦੀ ਹੈ, ਮੈਨੂੰ ਅਹੁਦੇ ਤੋਂ ਨਾ ਲਾਹ ਦੇਣ। ਵੈਸੇ ਬੜੀ ਕਮਾਲ ਦੀ ਗੱਲ ਹੈ। ਇੱਕ ਹੋਰ ਵੀ ਗੱਲ ਦੱਸਦਾ ਮੈਂ ਤੁਹਾਨੂੰ, ਇਹ ਕਿਉਂ ਗਏ? ਦੇਖੋ, ਗਏ ਤਾਂ ਹੈ, ਖਦਸ਼ਾ ਤਾਂ ਹੋ ਸਕਦਾ ਉਹਨਾਂ ਨੂੰ ਹੈ, ਪਹਿਲਾਂ ਵੀ ਤਾਂ ਪਤਾ ਹੀ ਸੀ, ਉਹ ਤਾਂ ਕਹਿੰਦੇ ਸੀ ਮੇਰਾ ਬੈਗ ਬੰਨ੍ਹਿਆ ਹੋਇਆ। ਹੁਣ ਨਹੀਂ ਬੈਗ ਬੰਨ੍ਹਿਆ, ਹੁਣ ਤਾਂ ਉਹ ਜਿਹੜਾ ਹੈ ਹੈੱਡ ਗ੍ਰੰਥੀ ਨੇ, ਉਹ ਪੱਕਾ ਮੁਲਾਜ਼ਮ ਸਮਝਦੇ ਨੇ ਆਪਣੇ ਆਪ ਨੂੰ। ਇਹੀ ਤਾਂ ਰੌਲਾ ਹੈ ਜਿਹੜੀ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਕਿੱਥੇ ਬਾਬਾ ਬੁੱਢਾ ਸਿੰਘ, ਕਿੱਥੇ ਭਾਈ ਮਨੀ ਸਿੰਘ, ਕਿੱਥੇ ਅਸੀਂ। ਛੋਟੀਆਂ ਛੋਟੀਆਂ ਗੱਲਾਂ। ਤੁਸੀਂ ਕਹੋ ਜੀ ਕਿ ਐਸੀ ਛੋਟੀ ਗੱਲ, ਅਸਲ ਇਮੀਡੀਏਟ ਕਾਜ਼ ਕੀ ਹੋਇਆ ਉਹ ਵੀ ਸੁਣ ਲਓ। ਇਮੀਡੀਏਟ ਕਾਜ਼ ਸੀ, ਇਮੀਡੀਏਟ ਕਾਰਨ ਸੀ ਕਿ ਇਹਨਾਂ ਨੇ ਜਾਣਾ ਸੀ ਆਸਟ੍ਰੇਲੀਆ, ਬਿਜ਼ਨਸ ਕਲਾਸ ਦੀ ਕਰਾਈ ਹੋਈ ਸੀ ਬੁਕਿੰਗ, ਤੇ ਦੇਖੋ ਮਹਿੰਗੀ ਹੁੰਦੀ ਹੈ ਬਿਜ਼ਨਸ ਕਲਾਸ, ਪਰ ਹੁਣ ਰਤਬਾ ਵਧਿਆ ਹੋਇਆ, ਬਿਜ਼ਨਸ ਕਲਾਸ 'ਚ ਜਾਂਦੇ ਨੇ ਜਥੇਦਾਰ। ਤੇ ਕਿਉਂਕਿ ਵਿਦੇਸ਼ ਇੱਕ ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਹੈ, ਇਹ 'ਤੇ ਵੀ ਕਦੇ ਗੱਲ ਹੋਣੀ ਚਾਹੀਦੀ ਹੈ ਕਿ ਸਾਡੇ ਜਥੇਦਾਰ ਸਾਹਿਬਾਨ ਵਿਦੇਸ਼ਾਂ 'ਚ, ਸਾਡੇ ਗ੍ਰੰਥੀ ਵਿਦੇਸ਼ਾਂ 'ਚ ਜਾਂਦੇ ਨੇ, ਉੱਥੇ ਪ੍ਰਚਾਰ ਕਰਦੇ ਨੇ, ਔਰ ਪੰਜਾਬ ਦੇ ਵਿੱਚ ਇੱਥੇ ਤਾਂ ਗੁਰੂ ਦੀ ਰੋਡੀ ਪੋਡੀ ਸਾਧ ਸੰਗਤ ਇੰਨੀ ਵੱਧ ਗਈ ਕਿ ਸਾਬਤ ਸਰੂਪ ਸਿੱਖ ਦਿਖਣੇ ਬੰਦ ਹੋ ਗਏ। ਤੁਸੀਂ ਕਾਲਜਾਂ ਯੂਨੀਵਰਸਿਟੀ 'ਚ ਗੇੜਾ ਤਾਂ ਮਾਰੋ ਕਦੇ, ਪਤਾ ਲੱਗ ਜੂਗਾ ਕਿ ਕਿੰਨੇ ਕੁ ਦਸਤਾਰਾਂ ਵਾਲੇ ਨੇ, ਰੋਡੀ ਪੋਡੀ ਸਾਧ ਸੰਗਤ ਤੁਰੀ ਫਿਰੂਗੀ।
ਤੁਸੀਂ ਆਪ ਹੀ ਦੇਖੋ ਨਾ, ਪੰਜ ਵਾਰ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣਾਉਣ ਲਈ ਜਿਹੜੀ ਡੇਟ ਵਧਾਈ ਗਈ ਸੀ, ਕਿੰਨੀਆਂ ਵੋਟਾਂ ਬਣੀਆਂ? ਹਾਲੇ ਵੀ ਬੀਬੀਆਂ ਦੇ ਵੋਟਾਂ ਜ਼ਿਆਦਾ ਨੇ। ਪਿਛਲੇ ਜਦੋਂ ਪਹਿਲਾਂ ਬਣੀਆਂ ਸੀ ਗਿਆਰਾਂ ਤੋਂ ਪਹਿਲਾਂ, ਉਸ ਵੇਲੇ ਇਕਵੰਜਾ ਲੱਖ ਸੀ, ਹੁਣ ਤਾਂ ਇਕਵੰਜਾ ਲੱਖ ਵੀ ਸ਼ਾਇਦ ਨਹੀਂ ਬਣੀਆਂ। ਸੋ ਇਹ ਤਾਂ ਹਾਲ ਇੱਧਰ ਹੈ। ਇੱਧਰ ਕਿੰਨਾ ਕੁ ਪ੍ਰਚਾਰ ਹੋ ਗਿਆ? ਬਾਹਰ ਕਿਉਂ ਕਰਨ ਜਾਂਦੇ ਨੇ? ਕਿਉਂਕਿ ਬਾਹਰ ਲਿਫਾਫੇ ਵੱਡੇ ਮਿਲਦੇ ਨੇ, ਔਰ ਲਿਫਾਫਾ ਦਾ ਫਿਰ ਹਾਲ ਤੁਹਾਨੂੰ ਪਤਾ ਹੀ ਹੈ ਉੱਥੇ ਤਾਂ। ਉਹਨਾਂ ਨੂੰ ਕੀ ਫਰਕ ਪੈਂਦਾ ਜੇ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂਦੇ ਨੇ। ਅਮਰੀਕਾ ਗਏ ਫਾਰ ਐਗਜ਼ਾਮਪਲ, ਜੇ ਉਹਨਾਂ ਨੇ ਸੌ ਡਾਲਰ ਦੇਤਾ ਤਾਂ ਤਿਰਾਸੀ ਸੌ ਰੁਪਈਆ ਆ ਗਿਆ। ਇਹਨਾਂ ਨੇ ਤਾਂ ਕੈਲਕੂਲੇਟ ਕਰਕੇ ਤਾਂ ਇੱਧਰ ਦੇਖਣਾ, ਤੇ ਆਮ ਬੰਦਿਆਂ ਵਾਂਗੂ ਨਾ, ਬੰਦਾ ਤਾਂ ਉਹੀ ਹੈ। ਤਾਂ ਹੀ ਤਾਂ ਕਹਿਣਾ ਕਿ ਅਹੁਦੇ ਵੱਡੇ ਨੇ ਤੇ ਵਿਅਕਤੀ ਓਡਾ ਵੱਡਾ ਬਣ ਜੇ ਤਾਂ ਵਧੀਆ ਗੱਲ ਹੈ। ਤੇ ਲਿਫਾਫੇ ਜਾਂਦੇ ਨੇ ਸਾਰੇ, ਔਰ ਕਮਾਲ ਦੀ ਹੈ, ਉੱਥੇ ਕੋਈ ਫਰਕ ਨਹੀਂ ਪੈਂਦਾ। ਮੇਰੇ ਇੱਕ ਦੋਸਤ ਬਣ ਗਿਆ ਹੈੱਡ ਗ੍ਰੰਥੀ, ਪਹਿਲਾਂ ਸਕੂਲ ਟੀਚਰ ਹੁੰਦਾ ਸੀ, ਤੇ ਮੈਂ ਮਿਲਣ ਗਿਆ। ਮੈਂ ਕਿਹਾ ਯਾਰ ਬੜੀ ਟੌਰ ਹੈ ਤੇਰੀ ਤਾਂ, ਤੂੰ ਤਾਂ ਇੱਥੇ ਦਾ ਮੁੱਖ ਗ੍ਰੰਥੀ ਹੈ, ਵੱਡਾ ਗੁਰਦੁਆਰਾ ਹੈ ਕੈਨੇਡਾ ਦਾ। ਕਹਿੰਦੇ ਜੀ ਉਹ ਕੋਈ ਗੱਲ ਨਹੀਂ, ਐਂ ਹੀ ਆ, ਆਪਾਂ ਹੁਣ ਅੱਜ ਕੱਲ੍ਹ ਬਦਲ ਐ ਪੂਰਾ ਗੁਰਸਿੱਖ। ਮੇਰੇ ਜੇਬ 'ਚ ਸੌ ਡਾਲਰ ਪਾਤੇ, ਕਹਿੰਦਾ ਹੁਣ ਪੁਰਾਣੀ ਗੱਲ ਤਾਂ ਰਹੀ ਨਹੀਂ, ਪਰ ਮੇਰੇ ਵੱਲੋਂ ਪਾਰਟੀ। ਮੈਂ ਹੈਰਾਨ, ਮੈਂ ਕਿਹਾ ਤੂੰ ਰਹਿਣ ਦੇ ਯਾਰ। ਕਹਿੰਦਾ ਇਹ ਨਹੀਂ, ਤੈਨੂੰ ਕੀ ਦੱਸਾਂ, ਕਹਿੰਦਾ ਜਦੋਂ ਵੀ ਕਿਸੇ ਦੀ ਅਰਦਾਸ ਕਰੀਦੀ ਆ, ਕੋਈ ਦੋ ਸੌ ਇੱਕ, ਕੋਈ ਪੰਜ ਸੌ ਇੱਕ ਹੱਥ 'ਚ ਪਾ ਦਿੰਦਾ, ਪਰ ਪੈਸੇ ਦੀ ਕੋਈ ਕਮੀ ਨਹੀਂ, ਡਾਲਰ ਹੀ ਡਾਲਰ ਨੇ ਇੱਥੇ। ਯਾਨੀ ਉੱਥੇ ਪੈਸਾ ਜਾਂਦੇ ਨੇ, ਪ੍ਰਚਾਰ ਉੱਥੇ ਕਰਨਾ ਨਾ। ਇਹ ਸਵਾਲ ਨੇ ਵੱਡੇ, ਐਵੇਂ ਨਹੀਂ ਗੱਲ ਹੈ। ਖੈਰ ਆਪਾਂ ਗੱਲ ਤਾਂ ਕਰ ਰਹੇ ਸੀ ਗਿਆਨੀ, ਇਹਨਾਂ ਨੇ ਜਾਣਾ ਸੀ ਰਘਬੀਰ ਸਿੰਘ ਨੇ ਆਸਟ੍ਰੇਲੀਆ, ਇਹਨਾਂ ਨੂੰ ਛੁੱਟੀ ਨਹੀਂ ਦਿੱਤੀ, ਯਾਨੀ ਸ਼੍ਰੋਮਣੀ ਕਮੇਟੀ ਨੇ ਛੁੱਟੀ ਨਹੀਂ ਦਿੱਤੀ, ਇਹ ਇਮੀਡੀਏਟ ਕਾਰਨ ਬਣਿਆ। ਹੁਣ ਤੁਸੀਂ ਦੇਖ ਲਓ ਕਿ ਕਿੱਡਾ ਕਾਰਨ ਹੈ ਇਹ ਕਿ ਵੀ ਮੈਨੂੰ ਇਹ ਮੈਂ ਕੋਰਟ ਚਲਿਆ ਗਿਆ, ਰੌਲਾ ਪੈ ਗਿਆ, ਪੈਣੀ ਸੀ। ਐਡਾ ਵਕਾਰੀ ਸੰਸਥਾ ਦਾ ਐਡਾ ਵੱਡਾ ਸਨਮਾਨਯੋਗ ਜਿਹੜੇ ਤੁਸੀਂ ਅਹੁਦੇ 'ਤੇ ਬੈਠੇ ਹੋ ਤੇ ਤੁਸੀਂ ਪਟੀਸ਼ਨ ਪਾਤੀ, ਤੇ ਫਿਰ ਤੁਸੀਂ ਕਹਿੰਦੇ ਹੋ ਕਿ ਕਿ ਜੀ ਜਿਹੜੀ ਉਹਦੇ 'ਚ ਕੋਈ ਦੋ ਰਾਵਾਂ ਨਹੀਂ। ਇੱਕ ਇਹ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਕਿ ਸ਼੍ਰੋਮਣੀ ਕਮੇਟੀ ਵੀ ਜ਼ਿੰਮੇਵਾਰ ਹੈ ਇਸ ਹਾਲਾਤ 'ਚ ਪਹੁੰਚਾਉਣ ਲਈ, ਪਰ ਇੱਥੇ ਮੈਂ ਸਮਝਦਾ ਵੀ ਇਹ ਵੀ ਇਹਨਾਂ ਦੀ ਜਿਹੜੀ ਗੱਲ ਹੈ। ਫਿਰ ਲੋਕਾਂ 'ਚ ਜਦੋਂ ਆਲੋਚਨਾ ਸ਼ੁਰੂ ਹੋ ਗਈ, ਲੋਕਾਂ 'ਚ ਵਿਰੋਧੀਆਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ। ਪਰਮਜੀਤ ਸਰਨਾ ਤਾਂ ਕਹਿੰਦੇ ਨੂੰ ਉਤਾਰੋ, ਇਹਨਾਂ ਨੇ ਸਾਡੇ ਐਡੀ ਮਾਨ ਮਰਿਆਦਾ ਦਾ ਨੁਕਸਾਨ ਪਹੁੰਚਾਇਆ, ਵਕਾਰੀ ਅਹੁਦੇ ਦਾ ਨਿਸ਼ਾਨ ਨੁਕਸਾਨ ਪਹੁੰਚਾਇਆ, ਤੋ ਸੰਸਥਾ ਨੂੰ ਨੀਵਾਂ ਕੀਤਾ। ਉਹ ਵਿਰੋਧੀਆਂ ਨੇ ਇਹ ਕਹਿਣਾ ਸੀ, ਤੇ ਉਹ ਤਾਂ ਇਹ ਵੀ ਹੋ ਗਿਆ। ਫਿਰ ਸਿੱਖ ਬੁੱਧੀਜੀਵੀ ਵੀ ਗਏ। ਮੈਨੂੰ ਕੱਲ੍ਹ ਸਵੇਰੇ ਸਵੇਰੇ ਦੱਸਿਆ ਸਰਬਜੀਤ ਸਿੰਘ ਸੋਹਲ ਨੇ, ਇੰਜੀਨੀਅਰ ਸਾਹਿਬ, ਕਹਿੰਦੇ ਮੈਂ ਜਾ ਕੇ ਆਇਆ, ਨਾਲ ਡਾਕਟਰ ਅਮਰਜੀਤ ਸਿੰਘ ਸੀ। ਜਾ ਕੇ ਉਹਨਾਂ ਨੇ ਗੱਲ ਕੀਤੀ ਵੀ ਇਹ ਤੁਸੀਂ ਕੀ ਕਰਦੇ ਹੋ, ਬਹੁਤ ਵਿਰੋਧ ਹੋ ਰਿਹਾ, ਤੁਹਾਡੇ ਲੋਕਾਂ ਦੇ ਮਨਾਂ 'ਚ ਬੜੀ ਠੇਸ ਪਹੁੰਚੀ ਹੈ। ਤੇ ਫਿਰ ਉਹਨਾਂ ਨੇ ਪਟੀਸ਼ਨ ਵਾਪਸ ਲੈ ਲਈ।
ਤੇ ਉਹਨਾਂ ਨੇ ਕਿਹਾ ਵੀ ਆਪਦਾ ਵੀਡੀਓ ਸੁਨੇਹੇ 'ਚ, ਤੇ ਉਹ ਕਹਿੰਦੇ ਕਿ ਮੇਰੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਸੀ। ਬਹੁਤ ਸਾਰੇ ਬੁੱਧੀਜੀਵੀਆਂ ਨੇ ਚਿੰਤਾ ਪ੍ਰਗਟ ਕੀਤੀ ਹੈ, ਜਿਸ ਕਾਰਨ ਮੈਂ ਦਾਇਰ ਪਟੀਸ਼ਨ ਵਾਪਸ ਲੈ ਰਿਹਾ। ਮਤਲਬ ਕਿ ਪਟੀਸ਼ਨ ਤਾਂ ਵਾਪਸ ਲੈ ਰਹੇ ਨੇ ਕਿ ਬੁੱਧੀਜੀਵੀਆਂ ਨੇ ਸਮਝਾਇਆ, ਆਪ ਨਹੀਂ ਉਹਨਾਂ ਨੂੰ ਕੋਈ ਕਿ ਵੀ ਇਹਦੇ ਨਾਲ ਉਹਦੇ ਤੇ ਕੋਈ ਨੁਕਸਾਨ ਪਹੁੰਚੂਗਾ। ਹੁਣ ਮੈਂ ਕੀ ਕਹਾਂ, ਐਡੇ ਵੱਡੇ ਅਹੁਦੇ ਤੇ ਬੈਠੇ ਨੇ, ਜਥੇਦਾਰ ਅਕਾਲ ਤਖਤ ਸਾਹਿਬ ਰਹੇ ਨੇ, ਐਡਾ ਵੱਡਾ ਫੈਸਲਾ, ਇਤਿਹਾਸਕ ਫੈਸਲਾ ਦੋ ਦਸੰਬਰ ਦਾ ਹੋਇਆ, ਇਹ ਕਿੱਥੇ ਪਹੁੰਚ ਗਏ ਅਸੀਂ? ਮਤਲਬ ਇਹ ਤਾਂ ਚੰਗੀ ਗੱਲ ਹੁੰਦੀ ਗਿਆਨੀ ਹਰਪ੍ਰੀਤ ਸਿੰਘ ਵਾਂਗੂ ਮੀਡੀਆ ਤੇ ਆਉਂਦੇ, ਸੱਚ ਦੱਸ ਦਿੰਦੇ ਤੇ ਕਹਿੰਦੇ ਜੀ ਮੈਂ ਛੱਡਿਆ ਅਹੁਦਾ, ਜੇ ਤੁਸੀਂ ਉਹ ਕਰੋ, ਸ਼ਾਇਦ ਸੰਗਤ 'ਚ ਗੱਲ ਜ਼ਿਆਦਾ ਹੋਣੀ ਸੀ। ਤੇ ਹੁਣ ਖੈਰ ਵਾਪਸ ਲੈ ਲਿਆ, ਇੱਥੇ ਮੈਂ ਕਹਿਣਾ ਚੰਗਾ ਕੀਤਾ, ਇਹ ਸਹੀ ਕਦਮ ਹੈ। ਚਾਹੇ ਦਬਾਅ ਕਾਰਨ ਕੀਤਾ ਸੰਗਤ ਤੇ, ਬੁੱਧੀਜੀਵੀਆਂ ਕਾਰਨ ਕੀਤਾ, ਜ਼ਮੀਰ ਕਾਰਨ ਕੀਤਾ, ਜਿਵੇਂ ਮਰਜ਼ੀ ਕੀਤਾ, ਇਹ ਚੰਗਾ ਕੀਤਾ। ਇਹ ਉਹਨਾਂ ਨੂੰ ਵਾਪਸ ਲੈ ਲੈਣਾ ਚਾਹੀਦਾ ਸੀ ਤੇ ਲੈ ਲਿਆ। ਉਹ ਵੈਸੇ ਤਾਂ ਕੋਈ ਵੀ ਜੇ ਗਲਤੀ ਹੋ ਗਈ, ਗਲਤੀ ਮੰਨ ਲਓ। ਜਿਹਨੇ ਐਡੀਆਂ ਵੱਡੀਆਂ ਗਲਤੀਆਂ ਕੀਤੀਆਂ ਨੇ, ਜੇ ਉਹ ਗਲਤੀ ਜਿਵੇਂ ਮੰਨ ਲਈ ਸੀ, ਮੁੜ ਕੇ ਕਹਿੰਦਾ ਮੈਂ ਨਹੀਂ ਕੀਤੀ, ਮੈਂ ਤਾਂ ਵੈਸੇ ਹੀ ਝੋਲੀ ਪਵਾਈ ਹੈ, ਉਹ ਜਿਹੜੀ ਹਉਮੈ ਹੈ ਉਹ ਬੰਦੇ ਨੂੰ ਪਤਾ ਨਹੀਂ ਕਿੱਥੇ ਤੱਕ ਲੈ ਜੂਗੀ, ਕਿੰਨੇ ਨੁਕਸਾਨ ਪਹੁੰਚਾਏ ਨੇ। ਜੇ ਕਿਤੇ ਗਲਤੀ ਮੰਨ ਕੇ ਥੋੜ੍ਹਾ ਬਹੁਤਾ ਕੁਰਬਾਨੀ ਕੀਤੀ ਹੁੰਦੀ ਤੇ ਫੇਰ ਤੱਕ। ਉਹ ਕੱਲ੍ਹ ਮੈਂ ਇੱਕ ਪ੍ਰੋਗਰਾਮ ਦੇ ਵਿੱਚ ਅਕਾਲੀ ਦਲ ਦਾ ਮੈਨੂੰ ਨੁਮਾਇੰਦਾ ਕਹਿੰਦਾ ਕਿ ਜੀ ਉਹ ਵੱਡੀਆਂ ਕੁਰਬਾਨੀਆਂ ਕੀਤੀਆਂ ਬਾਦਲ ਪਰਿਵਾਰ ਨੇ। ਮੈਂ ਚਲੋ ਮੰਨ ਲੈਣਾ ਜੀ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਸੁਖਬੀਰ ਬਾਦਲ ਦੀ ਕੁਰਬਾਨੀ ਦਿਖਾ ਦਿਓ ਕਿਹੜੀ ਕੀਤੀ ਹੈ। ਉਹਨੂੰ ਤਾਂ ਮਾੜਾ ਜਿਹਾ ਮੌਕਾ ਕੁਰਬਾਨੀ ਦਾ ਮਿਲਿਆ ਸੀ, ਉਹ ਨਹੀਂ ਕੀਤਾ। ਮਾੜਾ ਜਿਹਾ ਲਾਂਭੇ ਹੋ ਜਾਂਦਾ, ਕੌਮ ਇਕੱਠੀ ਹੋ ਜਾਂਦੀ, ਉਦੋਂ ਬਾਅਦ ਤਾਂ ਇੰਨਾ ਨੁਕਸਾਨ ਕਰਤਾ। ਚਲੋ ਖੈਰ ਇਹ ਗੱਲ ਹੋਈ ਤੇ ਹੁਣ ਉਹਨਾਂ ਨੇ ਵਾਪਸ ਲੈ ਲਿਆ। ਹਾਲਾਂਕਿ ਹਾਲੇ ਵੀ ਪਰਮਜੀਤ ਸਿੰਘ ਸਰਨਾ ਕਹਿੰਦਾ ਜਿਨ੍ਹਾਂ ਨੇ ਵਕਾਰ ਨੂੰ ਨੁਕਸਾਨ ਪਹੁੰਚਾਇਆ ਇਹਨਾਂ ਨੂੰ ਕੱਢੋ, ਧਾਮੀ ਸਾਹਿਬ ਨੂੰ। ਮਤਲਬ ਇਸ ਤਰ੍ਹਾਂ ਦੇ ਹਾਲਾਤ ਬਣ ਗਏ। ਖੈਰ ਮੈਂ ਤੁਹਾਨੂੰ ਇਹ ਗੱਲ ਦੱਸਦਾ, ਜਥੇਦਾਰਾਂ ਦਾ ਜਾਣਾ ਕੋਰਟ ਦੇ ਵਿੱਚ ਕੋਈ ਨਵੀਂ ਗੱਲ ਨਹੀਂ। ਜਾਂਦੇ ਜਥੇਦਾਰ ਆਪ ਨਹੀਂ ਜਾਂਦੇ, ਜਥੇਦਾਰਾਂ ਨੂੰ ਤਲਬ ਕਰਨ ਵਾਲੀ ਤਾਂ ਬਹੁਤ ਐਗਜ਼ਾਮਪਲ ਨੇ। ਆਪ ਵੀ ਗਏ ਨੇ, ਉਹ ਵੀ ਦੱਸ ਦਿੰਦੇ। ਪਹਿਲਾਂ ਤਾਂ ਇਹ ਦੱਸੋ ਵੀ ਕਿਹੜੇ ਕਿਹੜੇ ਤਲਬ ਕੀਤਾ ਤੇ ਜਿੱਥੇ ਕਿਹਾ ਵੀ ਅਸੀਂ ਦੁਨਿਆਵੀ ਕੋਰਟ ਤੋਂ ਜਿਹੜੇ ਵੱਡੇ ਆ। ਦੇਖੋ ਜੋਗਿੰਦਰ ਸਿੰਘ ਸਪੋਕਸਮੈਨ ਦਾ ਐਡੀਟਰ, ਜਿਹੜਾ ਜਥੇਦਾਰਾਂ ਨੂੰ ਹਮੇਸ਼ਾ ਪੁਜਾਰੀਓ ਲਿਖਦਾ ਸੀ, ਬਹੁਤ ਖਿਲਾਫ ਬੋਲਦਾ ਸੀ, ਉਹਨੂੰ ਪੰਥ ਤੋਂ ਛੇਕਤਾ ਸੀ ਤੇ ਉਹ ਗਿਆ ਕੋਰਟ ਦੇ ਵਿੱਚ। ਤੇ ਉਸ ਵੇਲੇ ਜੋਗਿੰਦਰ ਸਿੰਘ ਵੇਦਾਂਤੀ ਜਥੇਦਾਰ ਸੀ, ਉਹ ਕਹਿੰਦੇ ਮੈਂ ਤਾਂ ਨਹੀਂ ਜਾਂਦਾ, ਇਹ ਕਹਿੰਦਾ ਸਾਡਾ ਰੁਤਬਾ ਦੁਨਿਆਵੀ ਅਦਾਲਤ ਤੋਂ ਕਿਤੇ ਉੱਪਰ ਹੈ। ਗੱਲ ਤਾਂ ਠੀਕ ਹੈ, ਹੈ ਤਾਂ ਰੁਤਬਾ ਉੱਪਰ। ਕੋਈ ਅਦਾਲਤ ਐਸੀ ਹੈ ਦੇਸ਼ ਦੀ ਜਿੱਥੇ ਦੇਸ਼ ਦਾ ਰਾਸ਼ਟਰਪਤੀ ਸਾਹਮਣੇ ਖੜ੍ਹਾ ਹੋਵੇ? ਇੱਥੇ ਖੜ੍ਹਾ ਆ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ, ਇੱਥੇ ਥੰਮਲੇ ਨਾਲ ਵੜਤਾ ਸੀ ਸੁਰਜੀਤ ਸਿੰਘ ਬਰਨਾਲਾ ਨੂੰ, ਇੱਥੇ ਮਹਾਰਾਜਾ ਰਣਜੀਤ ਸਿੰਘ ਵਰਗਾ ਸ਼ੇਰੇ ਪੰਜਾਬ ਵੀ ਆਉਂਦਾ, ਉਹ ਵੀ ਨੀਵਾਂ ਹੋ ਜਾਂਦਾ, ਇਹ ਤਾਂ ਗੱਲ ਠੀਕ ਹੈ। ਸੋ ਉਹ ਕਹਿੰਦਾ ਮੈਂ ਨਹੀਂ ਜਾਂਦਾ, ਨਹੀਂ ਗਏ। ਫਿਰ ਪਨਿਆਰੇ ਵਾਲੇ ਦੇ ਕੇਸ ਦੇ ਵਿੱਚ ਉੱਥੇ ਕੇਸਗੜ੍ਹ ਸਾਹਿਬ ਦੇ ਉਦੋਂ ਤਰਲੋਚਨ ਸਿੰਘ ਹੁੰਦੇ ਸੀ ਜਥੇਦਾਰ, ਉਹ ਵੀ ਨਹੀਂ ਕਹਿੰਦੇ ਨਾ ਨਹੀਂ ਜਾਣਾ, ਇਨਕਾਰ ਕਰਤਾ ਸੀ। ਆ ਹੁਣ ਬੇਅਦਬੀ ਦੇ ਮਾਮਲੇ 'ਚ ਕਿੰਨਾ ਰੌਲਾ ਪਿਆ ਸੀ, ਤੇ ਉਹਦੇ 'ਚ ਤਾਂ ਵੈਸੇ ਬੇਅਦਬੀ ਦੇ ਮਾਮਲੇ 'ਚ ਮਾਫੀ ਤੇ ਜਥੇਦਾਰਾਂ ਨੇ ਦਿੱਤੀ ਸੀ। ਜੋਰਾ ਸਿੰਘ ਕਮਿਸ਼ਨ ਬਣਿਆ, ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਿਆ, ਜਸਟਿਸ ਕਾਟਜੂ ਕਮਿਸ਼ਨ ਮਿਲਿਆ, ਬਿਲ ਮਾਰਕੰਡੇ ਕਮਿਸ਼ਨ ਨਹੀਂ, ਕਹਿੰਦੇ ਨਹੀਂ। ਚਲੋ ਕੀ ਕਿਹਾ ਵੀ ਅਸੀਂ ਆ ਜਾਂਦੇ ਹਾਂ, ਤੁਸੀਂ ਨਾ ਆਓ। ਉਹ ਕਹਿੰਦੇ ਨਹੀਂ ਨਹੀਂ, ਸ਼੍ਰੋਮਣੀ ਕਮੇਟੀ ਨੇ ਵੀ ਕਹਿਤਾ ਨਹੀਂ, ਜਥੇਦਾਰਾਂ ਤੋਂ ਕੋਈ ਸਵਾਲ ਜਵਾਬ ਨਹੀਂ। ਨਹੀਂ ਐਡਾ ਵੱਡਾ ਰੁਤਬਾ ਹੋਵੇ ਤੇ ਤੁਸੀਂ ਜਥੇਦਾਰ, ਤੁਸੀਂ ਤਾਂ ਦੋਨੇ ਪੋਸਟਾਂ 'ਤੇ ਰਹੇ ਹੋ। ਤੁਸੀਂ ਇੱਕ ਪਾਸੇ ਤਾਂ ਭਾਈ ਬਾਬਾ ਬੁੱਢਾ ਦੇ ਵਾਰਸ ਰਹੇ, ਦੂਜੇ ਪਾਸੇ ਭਾਈ ਗੁਰਦਾਸ ਦੇ ਵਾਰਸ ਵੀ ਰਹੇ। ਉੱਥੇ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਨੇ ਪਹਿਲਾ ਜਥੇਦਾਰ ਭਾਈ ਗੁਰਦਾਸ ਬਣਾਇਆ ਸੀ। ਵੱਡੇ ਉਹਦੇ ਵੱਡੇ ਬੰਦੇ ਲਿਆਈਏ ਕਿੱਥੋਂ? ਰੌਲਾ ਤਾਂ ਇਹੀ ਹੈ, ਹੁਣੇ ਐਡੇ ਵੱਡੇ ਚਾਹੀਦੇ ਨੇ ਤੋ ਕੌਮ ਰੌਲਾ ਤਾਂ ਤਾਂ ਹੀ ਤਾਂ ਪਾਉਂਦੀ ਹੈ। ਕੀ ਕਰੇ, ਮਤਲਬ ਕੌਣ ਕਿੱਥੇ ਜਾਵੇ? ਸੱਚਮੁੱਚ ਹੀ ਕਦੇ ਕਦੇ ਦੁੱਖ ਹੁੰਦਾ। ਹੁਣ ਤੁਸੀਂ ਇਹ ਦੱਸੋ ਕੀ ਕਿਹਾ ਸੀ ਗਿਆਨੀ ਰਣਜੀਤ ਸਿੰਘ ਨੇ ਜਦੋਂ ਖਾਲਸਾ ਪੰਥ ਦੇ ਜਨਮ ਦਿਨ ਤੇ ਤਿੰਨ ਸੌ ਸੌਵੀਂ ਸ਼ਤਾਬਦੀ ਸੀ ਨਾ, ਕੀ ਐਡੀ ਗੱਡੀ ਕੀ ਪ੍ਰਕਾਸ਼ ਸਿੰਘ ਬਾਦਲ ਨੂੰ ਜਾਂ ਟੌਹੜਾ ਸਾਹਿਬ ਬਾਰੇ ਕੀ ਬਾਅਦ 'ਚ ਕਰ ਲਓ ਜੋ ਕੁਛ ਕਰਨਾ ਤੁਸੀਂ, ਹੁਣ ਤਾਂ ਬਣਾ ਲਓ ਲਾਤਾ ਮਦਰ ਨੜਿਨਵੇਂ 'ਚ। ਉਦੋਂ ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ ਨੇ ਵੀ ਕਿਹੜੀ ਗੱਲ ਕਹੀ ਸੀ? ਉਹਨਾਂ ਨੇ ਵੀ ਤਾਂ ਏਕਤਾ ਦੀ ਗੱਲ ਕੀਤੀ ਸੀ। ਚੱਕ ਕੇ ਜੋ ਕੁਛ ਕੀਤਾ, ਜਿਸ ਤਰ੍ਹਾਂ ਦਾ ਬਿਹੇਵ ਕੀਤਾ ਗਿਆ, ਮਤਲਬ ਉਹ ਹਾਲ ਤੱਕ ਯਾਦ ਹੈ। ਜਿਹੜੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਦੇ ਮੁੱਖ ਮੰਤਰੀ ਰਹੇ, ਜੋ ਐਡਾ ਕੁਛ ਬੋਲਦੇ ਨੇ ਜੀ ਆਹ ਕੀਤਾ ਉਹ ਕੀਤਾ, ਕੁਰਸੀ ਲਈ ਕੀਤਾ ਹੋਊਗਾ, ਪੰਥ ਲਈ ਕੀ ਕੀਤਾ, ਲੋਕ ਤਾਂ ਇਹ ਪੁੱਛਦੇ ਨੇ। ਖੈਰ ਤੇ ਚਲੋ ਮਨਜੀਤ ਸਿੰਘ ਰਣਜੀਤ ਸਿੰਘ ਤੋਂ ਬਾਅਦ ਬਾਕੀ ਕਿਹੜਾ ਗਿਆਨੀ ਪੂਰਨ ਸਿੰਘ ਆ। ਗਿਆਨੀ ਗੁਰਮੁਖ ਸਿੰਘ ਨੇ ਕੀ ਐਡੀ ਵੱਡੀ ਗੱਲ ਸੱਚ ਹੀ ਬੋਲਤਾ ਸੀ, ਜ਼ਮੀਰ ਜਾਗ ਪੈਂਦੀ ਹੈ ਬੰਦੇ ਦੀ ਕਦੇ ਕਦੇ। ਤੇ ਨਾਲੇ ਜਿਹੜਾ ਜਥੇਦਾਰੀ ਤੇ ਬੈਠਾ ਉਹ ਬਦਲਾਅ ਤਾਂ ਐਡੀ ਦੂਰ, ਮਦਰ ਜਥੇਦਾਰਾਂ ਤਾਂ ਈਨ ਬਣਵਾਉਣੀ ਹੁੰਦੀ ਹੈ ਇਹਨਾਂ ਨੇ। ਜਾਣੀ ਹਉਮੈ ਦੇਖੋ ਤੁਸੀਂ ਐਡੀ ਹੈ, ਜਿਹੜੇ ਹੁਕਮਰਾਨ ਨੇ ਸ਼੍ਰੋਮਣੀ ਕਮੇਟੀ ਦੇ, ਜਾਂ ਹੁਣ ਬਾਕੀ ਤਾਂ ਹੁਕਮਰਾਨ ਰਹੇ ਨੇ ਤਾਂ ਸ਼੍ਰੋਮਣੀ ਕਮੇਟੀ ਰਹਿ ਗਈ, ਭਾਵੇਂ ਰਾਮ ਸਿੰਘ ਹੋਵੇ। ਜਾਣੀ ਜਥੇਦਾਰਾਂ ਦੇ ਰੁਤਬੇ ਨੂੰ ਰੋਲਣ ਲਈ ਕੋਈ ਕਸਰ ਨਹੀਂ ਛੱਡੀ ਗਈ। ਤੇ ਹੁਣ ਵੀ ਤਾਂ ਅਸਲ ਦੇ ਵਿੱਚ ਇਹੀ ਰੋਲਣ ਵਾਲੀ ਗੱਲ ਹੈ। ਜੇ ਦੋ ਦਸੰਬਰ ਦੇ ਵਿੱਚ ਇਸ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪੰਜ ਸਿੰਘ ਸਾਹਿਬਾਨ ਨਾਲ ਮਿਲ ਕੇ ਜਦੋਂ ਇਹ ਫੈਸਲਾ ਦਿੱਤਾ ਸੀ, ਤਾਂ ਫਿਰ ਕਿਸ ਤਰੀਕੇ ਨਾਲ ਤੁਸੀਂ ਉਤਾਰਿਆ ਇਹਨਾਂ ਨੂੰ? ਉਹ ਇੰਨਾ ਕੁਛ ਕੀਤਾ, ਮਤਲਬ ਇਕੱਲਾ ਇਹ ਨਹੀਂ, ਕੀ ਕੁਛ ਯਾਦ ਕਰੀਏ ਆਪਾਂ ਉਹਨਾਂ ਦਿਨਾਂ 'ਚ ਕੀ ਹੋਇਆ। ਜਾਣੀ ਕੁਲਦੀਪ ਸਿੰਘ ਗੜਗੱਜ ਦੇ ਆਉਣ ਤੋਂ ਪਹਿਲਾਂ ਦੇ ਕਿੰਨੀਆਂ ਗੱਲਾਂ ਨੇ, ਮੀਡੀਆ 'ਚ ਕੀ ਆਇਆ, ਕੋਈ ਉਹ ਧਾਮੀ ਸਾਹਿਬ ਕਦੇ ਘਰੇ ਬੈਠ ਕੇ, ਕਦੇ ਕੋਈ ਆ ਗਿਆ। ਹਾਂਜੀ, ਮੰਨਦਾ ਕੌਣ? ਵੈਸੇ ਤਾਂ ਮੈਂ ਸਮਝਦਾ ਜਥੇਦਾਰਾਂ ਨੂੰ ਮੰਨਣ ਵਾਲਾ ਤਾਂ ਕੰਮ ਖਤਮ ਹੀ ਕਰਤਾ। ਆਹ ਹੁਣ ਧਾਮੀ ਸਾਹਿਬ ਕਹਿੰਦੇ ਨੇ ਕਿ ਜੀ ਬੜੇ ਇਮਾਨਦਾਰ ਨੇ। ਹੁਣ ਤੁਸੀਂ ਮੈਨੂੰ ਦੱਸੋ ਕਿਹੜੀ ਇਮਾਨਦਾਰੀ ਹੈ ਜੀ ਇਹਦੇ 'ਚ? ਅਸੀਂ ਕੀ ਕਰਨੀ ਹੈ ਇਮਾਨਦਾਰੀ? ਤੁਸੀਂ ਸਾਡਾ ਇੱਕ ਇਤਿਹਾਸ ਦਾ ਕਲੰਕਿਤ ਕਰਤਾ ਸ਼੍ਰੋਮਣੀ ਕਮੇਟੀ ਦਾ, ਕਿ ਮੰਨਿਓ ਤੁਸੀਂ ਜਿਹੜੀ ਕਮੇਟੀ ਬਣਾਤੀ ਜੀ, ਕਹਿੰਦੇ ਬੜੀ ਜਲਦੀ ਗੁਰੂ ਆਪਣਾ ਜਿਹੜਾ ਗੁਰਬਾਣੀ ਦਾ ਵਪਾਰ ਹੋ ਰਿਹਾ ਨਾ ਇੱਕ ਚੈਨਲ ਵੱਲੋਂ, ਉਹ ਬੰਦ ਹੋਊਗਾ। ਔਰ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ ਕਿ ਆਪਦਾ ਚੈਨਲ ਸ਼੍ਰੋਮਣੀ ਕਮੇਟੀ ਸ਼ੁਰੂ ਕਰੇ। ਹੋ ਗਿਆ, ਕਮੇਟੀ ਬਣਾਤੀ, ਕਮੇਟੀ ਨੇ ਕਰਤਾ ਕੁਛ? ਦੱਸੋ ਜੇ ਕੀਤਾ। ਤੇ ਹੁਣ ਵੀ ਕੀ ਕੀਤਾ ਜੀ? ਦੋ ਦਸੰਬਰ ਤੋਂ ਲੈ ਕੇ ਕਿੰਨਾ ਕੁਛ ਹੋਇਆ। ਤੇ ਵੈਸੇ ਮੈਂ ਤੁਹਾਨੂੰ ਹੁਣ ਵੀ ਯਾਦ ਕਰਾ ਦਾਂ, ਇੱਕ ਸਾਲ ਹੋ ਗਿਆ, ਅੱਜ ਇੱਕ ਜੁਲਾਈ ਹੈ। ਇੱਕ ਜੁਲਾਈ ਪਿਛਲੇ ਸਾਲ ਬਾਗੀ ਧੜਾ ਜਿਹਨੂੰ ਸੁਧਾਰ ਲਹਿਰ ਵਾਲੇ ਕਹਿੰਦੇ ਨੇ, ਉਹ ਗਏ ਸੀ ਸ਼ਿਕਾਇਤ ਲੈ ਕੇ। ਇੱਕ ਸਾਲ ਤੋਂ ਲੈ ਕੇ ਕਿੰਨਾ ਕੁਛ ਹੋ ਗਿਆ। ਕੌਮ ਨੇ ਏਕਤਾ ਦਾ ਕੀ ਕਰ ਸੀ, ਹੋਰ ਖੰਡ ਪੁੰਡ ਗਈ ਤੇ ਨਿਕਲਿਆ ਕੀ ਵਿੱਚੋਂ? ਇੱਕ ਕਮੇਟੀ, ਚੌਂਤੀ ਮੈਂਬਰ, ਪਤਾ ਨਹੀਂ ਕਦੋਂ ਮੀਟਿੰਗ ਹੋਣੀ ਆ, ਕੀ ਹੋਣਾ, ਕਿਹੜੇ ਨਿਯਮ ਬਣਾਉਣੇ ਨੇ, ਕਿਹਦੇ ਨਿਯਮ ਬਣਾਉਣੇ ਨੇ। ਤੇ ਹੁਣ ਤਾਂ ਜਦੋਂ ਮੈਨੂੰ ਕੋਈ ਪੁੱਛਦਾ ਵੀ ਕੋਈ ਹੱਲ ਹੈ, ਮੈਂ ਕਹਿੰਦਾ ਯਾਰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਵੇ, ਉਹ ਚੋਣ ਦੇ ਵਿੱਚ ਸ਼੍ਰੋਮਣੀ ਕਮੇਟੀ 'ਚ ਚੰਗੇ ਬੰਦੇ ਆ ਜਾਣ, ਫਿਰ ਹੱਲ ਹੈ। ਨਹੀਂ ਤਾਂ ਮੈਨੂੰ ਉੱਨੀ ਸੌ ਵੀਹ ਵਾਲਾ ਹਾਲ ਜਿਹਾ ਨਜ਼ਰ ਆਉਣ ਲੱਗ ਗਿਆ। ਮਤਲਬ ਹੁਣ ਚਾਹੇ ਉਸ ਤਰ੍ਹਾਂ ਹੀ ਕੋਈ ਅਕਾਲੀ ਦਲ ਨਵਾਂ ਬਣੇ, ਜੇ ਸੁਧਾਰ ਗੁਰਦੁਆਰਾ ਸੁਧਾਰ ਲਹਿਰ ਵਾਲੀ ਗੱਲ ਜੀ ਬਣ ਗਈ। ਹੁਣ ਤਾਂ ਕਿੰਨਾ ਕੁਛ ਹੁੰਦਾ, ਇਲਜ਼ਾਮ ਲੱਗ ਰਹੇ ਨੇ, ਕਰਪਸ਼ਨ ਦੇ ਇਲਜ਼ਾਮ ਲੱਗਦੇ ਨੇ, ਕਦੇ ਸਾਬਕਾ ਜਥੇਦਾਰ ਲਾ ਰਹੇ ਨੇ, ਕਦੇ ਕੋਈ ਲਾ ਰਿਹਾ, ਇਹ ਸਾਰਾ ਕੁਛ। ਤੇ ਇਹਦੇ ਵਿੱਚ ਵੀ ਆਹੀ ਕੁਛ ਹੋਇਆ ਨਾ। ਸ਼੍ਰੋਮਣੀ ਕਮੇਟੀ ਨੂੰ ਕਿਵੇਂ ਆਪਾਂ ਇਹਦੇ ਚੋਂ ਬਰੀ ਕਰ ਦਈਏ? ਮੈਂ ਤਾਂ ਕਹਿਤਾ ਵੀ ਗਿਆਨੀ ਰਘਬੀਰ ਸਿੰਘ ਨੂੰ ਨਹੀਂ ਜਾਣਾ ਚਾਹੀਦਾ ਸੀ। ਇਹ ਵੀ ਕਹਿਤਾ ਗਿਆਨੀ ਰਘਬੀਰ ਸਿੰਘ ਨੇ ਜਿਹੜਾ ਫੈਸਲਾ ਵਾਪਸੀ ਦਾ ਲਿਆ ਵਧੀਆ ਲਿਆ, ਲੇਕਿਨ ਦੂਜੇ ਪਾਸੇ ਇਹ ਕਹਿਣਾ ਵੀ ਤਾਂ ਬਣਦਾ ਹੈ ਕਿ ਉਹਨੇ ਹਾਲਾਤ ਕਿਉਂ ਪੈਦਾ ਕੀਤੇ ਸ਼੍ਰੋਮਣੀ ਕਮੇਟੀ ਨੇ ਇਹੋ ਜਿਹੇ ਨੇ? ਕਿਉਂ ਤੁਸੀਂ ਉਹਨਾਂ ਦੇ ਅਹੁਦੇ ਨੂੰ ਤੁਸੀਂ ਰੋਲ ਰਹੇ ਹੋ, ਐਡੇ ਵੱਡੇ ਅਹੁਦਿਆਂ ਨੂੰ? ਸ਼੍ਰੋਮਣੀ ਕਮੇਟੀ ਇਹੋ ਜਿਹੇ ਹਾਲਾਤ ਪੈਦਾ ਕਰਦੀ ਹੈ, ਤਾਂ ਹੀ ਡਰ ਪੈਦਾ ਹੋਇਆ। ਤੇ ਅਗਲੀ ਗੱਲ, ਡਰਨ ਵਾਲਿਆਂ ਦੇ ਤੇ ਬੰਦੇ ਕਿੱਥੋਂ ਲੈ ਕੇ ਆਈਏ? ਇਹੀ ਤਾਂ ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਉੱਚੀ ਸੁੱਚੀ ਸ਼ਖਸੀਅਤ ਵਾਲੇ ਸਿੱਖ ਜਿਹੜੇ ਨੇ ਉਹਨਾਂ ਦੀ ਕਮੀ ਨਜ਼ਰ ਆ ਰਹੀ ਹੈ। ਵਾਹਿਗੁਰੂ ਕਰੇ ਇਹ ਜਿਹਾ ਕੁਛ ਇਹ ਕਮੀ ਜਿਹੜੀ ਹੈ ਉਹ ਪੂਰੀ ਕਰੇ। ਹੁਣ ਤਾਂ ਅਰਦਾਸ ਵਾਹਿਗੁਰੂ ਅੱਗੇ ਕੀਤੀ ਜਾ ਸਕਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।